ਪੰਜਾਬ ਦੇ ਵਿੱਚ ਲਗਾਤਾਰ ਟ੍ਰੈਫਿਕ ਦੀ ਸਮੱਸਿਆ ਤੇ ਐਨਕਰੋਚਮੈਂਟ ਦੀ ਸਮੱਸਿਆ ਦੇਖਣ ਨੂੰ ਮਿਲਦੀ ਹੈ। ਜਿੱਥੇ ਗੱਲ ਕਰੀਏ ਅੰਮ੍ਰਿਤਸਰ ਸ਼ਹਿਰ ਦੀ, ਤਾਂ ਅੰਮ੍ਰਿਤਸਰ ਸ਼ਹਿਰ ਨੂੰ ਸਮਾਰਟ ਸਿਟੀ ਬਣਾਉਣ ਦੇ ਲਈ ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਵੱਖ-ਵੱਖ ਤਰ੍ਹਾਂ ਦੀਆਂ ਮੁਹਿੰਮ ਚਲਾਈਆਂ ਜਾਂਦੀਆਂ ਨੇ ਤੇ ਅੱਜ ਵੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇੱਕ ਮੁਹਿੰਮ ਸਟਾਰਟ ਕੀਤੀ ਗਈ ਹੈ, ਜਿਸ ਦੇ ਨਾਲ ਟ੍ਰੈਫਿਕ ਸਮੱਸਿਆ ਨੂੰ ਜਿਹੜਾ ਹੈ ਖਤਮ ਕਰਨ ਦੇ ਲਈ, ਇਸ ਦੇ ਨਾਲ ਹੀ ਐਨਕਰੋਚਮੈਂਟ ਦੀ ਜਿਹੜੀ ਲਗਾਤਾਰ ਸਮੱਸਿਆ ਦੇਖਣ ਨੂੰ ਮਿਲਦੀ, ਉਸ ਦੇ ਖਤਮ ਕਰਨ ਦੇ ਲਈ ADCP traffic Amandeep Kaur ma'am ਜਿਹੜੇ ਨੇ ਸੜਕਾਂ ਤੇ ਉਤਰੇ ਨੇ ਆਪਣੀ ਟੀਮ ਦੇ ਨਾਲ ਤੇ ਲਗਾਤਾਰ ਜਿਹੜਾ ਲੋਕਾਂ ਨੂੰ ਅਵੇਅਰ ਕਰ ਰਹੇ ਨੇ ਕਿ ਇਸ ਤਰ੍ਹਾਂ ਤੋਂ ਜਿਹੜੀ ਟ੍ਰੈਫਿਕ ਅਤੇ ਐਨਕਰੋਚਮੈਂਟ ਦੀ ਸਮੱਸਿਆ ਉਹ ਨਾ ਆਵੇ। ਲਗਾਤਾਰ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਹੈ। ਗੱਲਬਾਤ ਕਰਾਂਗੇ ਔਰ ਲਗਾਤਾਰ ਜਿਹੜੇ ਦੇਖਿਆ ਜਾਂਦਾ ਕਿ ਸੜਕਾਂ ਤੇ ਸਮੱਸਿਆ ਦੇਖਣ ਨੂੰ ਮਿਲਦੀ ਹੈ, ਜਿਸ ਦੇ ਨਾਲ ਕਈ ਜਿਹੜੇ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਤੇ ਇਹਨਾਂ ਨੂੰ ਰੋਕਣ ਦੇ ਲਈ ਹੀ ਅੱਜ ਇੱਕ ਮੈਡਮ ਦੇ ਵੱਲੋਂ ਆਪਣੀ ਟੀਮ ਦੇ ਨਾਲ ਸੜਕਾਂ ਤੇ ਉਤਰ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਗੱਲਬਾਤ ਕਰ ਲਵਾਂਗੇ ਮੈਮ ਦੇ ਨਾਲ। ਹਾਂਜੀ ਮੈਮ, ਅੱਜ ਤੁਸੀਂ ਮਜੀਠਾ ਰੋਡ ਦੀਆਂ ਸੜਕਾਂ ਤੇ ਨਿਕਲੇ ਹੋ ਤੇ ਖਾਸ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ?
ਐਕਚੁਅਲੀ ਮੈਡਮ, ਡੇਲੀ ਸਾਡੀ ਜਿਹੜੀਆਂ ਡਰਾਈਵਸ ਆ ਉਹ ਚੱਲਦੀਆਂ ਵੱਖਰੇ ਵੱਖਰੇ ਏਰੀਏ ਦੇ ਵਿੱਚ, ਜਿਹੜੀਆਂ ਇਨਕਰੋਚਮੈਂਟਾਂ ਹੋਈਆਂ ਜਾਂ ਰੋਂਗ ਸਾਈਡ ਤੇ ਜਿਹੜੀਆਂ ਗੱਡੀਆਂ ਪਾਰਕ ਕਰਦੇ ਆ, ਸਮਾਨ ਜਿਹੜਾ ਦੁਕਾਨਾਂ ਤੋਂ ਬਾਹਰ ਲਾਇਆ ਹੁੰਦਾ ਵਾ। ਮਜੀਠਾ ਰੋਡ ਤੇ ਵੀ ਮੇਰੀ ਇਹ ਦੂਸਰੀ ਤੀਸਰੀ ਵਾਰ ਹੋ ਗਿਆ ਵਾ ਜਿਹੜੀ ਅਸੀਂ ਮੇਰੇ ਨਾਲ ਮੇਰੇ ਜ਼ੋਨ ਇੰਚਾਰਜ ਹੁੰਦੇ ਆ। ਔਰ ਸਾਡੀ ਇਹੋ ਹੀ ਕੋਸ਼ਿਸ਼ ਆ, ਮਤਲਬ ਕਿ ਅੰਮ੍ਰਿਤਸਰ ਸ਼ਹਿਰ ਦੀ ਜਿੰਨੀ ਵੀ ਟ੍ਰੈਫਿਕ ਆ ਉਹ ਸਮੂਥਲੀ ਜਾਵੇ, ਕਿਤੇ ਵੀ ਇਹਨਾਂ ਦੇ ਕਰਕੇ ਜਿਹੜਾ ਉਹ ਜਾਮ ਨਾ ਲੱਗੇ। ਤੇ ਉਹਦੇ ਨਾਲ ਨਾਲ ਕਾਰਪੋਰੇਸ਼ਨ ਵੀ ਸਾਡੇ ਨਾਲ ਹੁੰਦੀ ਆ, ਪਰ ਕੁਛ ਦਿਨਾਂ ਤੋਂ ਉਹਨਾਂ ਦੀ ਕੁਛ ਡਿਊਟੀਆਂ ਲੱਗੀਆਂ ਹੋਈਆਂ, ਜਿਹਦੇ ਕਰਕੇ ਉਹ ਤੁਹਾਨੂੰ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਆ। ਆਲਰੇਡੀ ਮੇਰੀ ਕਮਿਸ਼ਨਰ ਕਾਰਪੋਰੇਸ਼ਨ ਨਾਲ ਕੱਲ੍ਹ ਮੀਟਿੰਗ ਵੀ ਹੋਈ ਸੀਗੀ, ਉਹਨਾਂ ਨੂੰ ਮੈਂ ਕਿਹਾ ਸੀ ਕਿਉਂਕਿ ਸਮਾਨ ਜਿਹੜਾ ਚੁੱਕਣਾ ਹੁੰਦਾ ਉਹ ਕਾਰਪੋਰੇਸ਼ਨ ਨੇ ਚੁੱਕਣਾ ਹੁੰਦਾ।
ਲਗਾਤਾਰ ਲੋਕ ਨਹੀਂ ਸੁਧਰਦੇ ਮੈਡਮ, ਇਹਨਾਂ ਨੂੰ ਜਦੋਂ ਅਵੇਅਰ ਕੀਤਾ ਜਾਂਦਾ ਉਦੋਂ ਤਾਂ ਆਪਣਾ ਸਮਾਨ ਪਰੇ ਜਿਹੜਾ ਹੈ ਹਟਾ ਲੈਂਦੇ ਨੇ, ਲੇਕਿਨ ਬਾਅਦ ਦੇ ਵਿੱਚ ਫਿਰ ਇਹੀ ਸਮੱਸਿਆ ਜਿਹੜੀ ਹੈ ਦੇਖਣ ਨੂੰ ਮਿਲਦੀ ਹੈ।
ਨਹੀਂ, ਐਕਚੁਅਲੀ ਕੁਛ ਕੁਛ ਹੀ ਦੁਕਾਨਾਂ ਹੈਗੀਆਂ ਤਕਰੀਬਨ ਕਾਫੀ ਜਾਣੇ। ਜਦੋਂ ਮੈਂ ਲਾਸਟ ਟਾਈਮ ਆਈ ਸੀ, ਜਦੋਂ ਪਹਿਲੇ ਦਿਨ ਮੈਂ ਆਈ ਸੀ, ਉਦੋਂ ਬਹੁਤ ਸਾਰਾ ਸੀਗਾ ਵੀ ਪੂਰੀ ਰੋਡ ਬਲੌਕ ਕੀਤੀ ਹੋਈ ਸੀਗੀ, ਇੱਕ ਗੱਡੀ ਲੰਘਣ ਵਾਸਤੇ ਜਗ੍ਹਾ, ਜਿਹਦੇ ਨਾਲ ਹੁਣ ਤੁਸੀਂ ਮੇਰੇ ਨਾਲ ਹੀ ਚੱਲੇ ਆ। ਡੇਲੀ ਸਾਡੇ ਜ਼ੋਨ ਇੰਚਾਰਜ ਤਿੰਨ ਤਿੰਨ ਚਾਰ ਚਾਰ ਵਾਰ ਗੇੜੇ ਮਾਰਦੇ ਆ, ਮਤਲਬ ਮੇਰੇ ਤੋਂ ਬਾਅਦ ਚ ਵੀ ਤੇ ਮੇਰੇ ਨਾਲ ਵੀ ਤੇ ਜਾਂਦੇ ਹੀ ਆ ਨਾ, ਮੇਰੇ ਤੋਂ ਬਾਅਦ ਚ ਵੀ ਗੇੜੇ ਮਾਰ ਚੱਕਰ ਮਾਰਦੇ ਆ। ਔਰ ਤਕਰੀਬਨ ਕੁਛ ਇੱਕ ਇੱਕ ਅੱਧੀ ਦੁਕਾਨ ਹੁੰਦੀ ਹੈ ਜਿਹੜੀ ਥੋੜ੍ਹਾ ਜਿਹਾ ਜਿਨ੍ਹਾਂ ਨੂੰ ਜ਼ਿਆਦਾ ਗੁੱਸੇ ਨਾਲ, ਥੋੜ੍ਹਾ ਜਿਹਾ ਸਖਤੀ ਨਾਲ ਕਹਿਣਾ ਪੈਂਦਾ ਵਾ। ਔਰ ਕੋਸ਼ਿਸ਼ ਇਹੋ ਹੀ ਆ ਕਿ ਕਿਸੇ ਤੇ ਕੋਈ ਕਾਰਵਾਈ ਨਾ ਹੋਏ, ਲੋਕ ਵੈਸੇ ਹੀ ਸਮਝ ਜਾਣ। ਅਗਰ ਨਹੀਂ ਸਮਝਣਗੇ ਤਾਂ ਫਿਰ ਕਾਰਵਾਈ ਜ਼ਰੂਰ ਹੋਊਗੀ।
ਅੱਜ ਵੀ ਦੇਖਿਆ ਗਿਆ ਹੈ ਕਿ ਦੁਕਾਨਾਂ ਦੇ ਬਾਹਰ ਜਿਹੜੀ ਐਨਕਰੋਚਮੈਂਟ ਦੀ ਸਮੱਸਿਆ, ਕਾਰ ਗੱਡੀਆਂ ਲੋਕਾਂ ਦੀਆਂ ਬਾਹਰ ਪਾਰਕ ਹੋਈਆਂ ਹੋਈਆਂ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ?
ਨਹੀਂ ਮੈਡਮ, ਹੋਊਗਾ। ਸਾਰੇ ਸਾਡੇ ਕੋਲ ਈ ਚਲਾਨ ਹੈਗੇ ਆ, ਮਸ਼ੀਨਾਂ ਚੱਲਣ ਡੀਆਂ ਜਿਹੜੀਆਂ ਈ ਚਲਾਨ ਮਸ਼ੀਨਾਂ ਜਿਹੜੀਆਂ ਚਲਾਨ ਅਸੀਂ ਕਰ ਰਹੇ ਆ, ਉਹਦੇ ਵਿੱਚ ਮਾਲਕ ਹੋਵੇ ਚਾਹੇ ਡਰਾਈਵਰ ਹੋਵੇ ਚਾਹੇ ਨਾ ਹੋਵੇ, ਉਹ ਜਿਹੜਾ ਅਸੀਂ ਚਲਾਨ ਕੱਟਦੇ ਆ ਉਹਨਾਂ ਦੇ ਮੋਬਾਈਲ ਤੇ ਸੈਂਡ ਹੋ ਜਾਂਦਾ। ਕਿਉਂਕਿ ਉਹ ਥੋੜ੍ਹਾ ਜਿਹਾ ਨਾ ਹੁਣ ਅੱਗੇ ਪਹਿਲਾਂ ਹੁੰਦਾ ਸੀਗਾ ਵੀ ਗੱਡੀ ਲਾ ਕੇ ਕਿੰਨੀ ਕਿੰਨੀ ਦੇਰ ਅਸੀਂ ਵੀ ਖੜ੍ਹੇ ਰਹਿੰਦੇ ਸੀ, ਪਰ ਹੁਣ ਉਹ ਨਹੀਂ ਆ। ਉਹ ਫ੍ਰਿਕਸ਼ਨ ਆਫ 1-2 ਮਿੰਟ ਦੇ ਵਿੱਚ ਵਿੱਚ ਹੀ ਚਲਾਨ ਜਿਹੜਾ ਵਾ ਉਹਨਾਂ ਦੇ ਫੋਨ ਦੇ ਉੱਤੇ ਪਹੁੰਚ ਜਾਂਦਾ। ਔਰ ਸਾਡੀ 100% ਕੋਸ਼ਿਸ਼ ਆ, ਐਵੇਂ ਦੀ ਕੋਈ ਚੀਜ਼ ਨਹੀਂ। ਔਰ ਸਾਡੀਆਂ ਤਕਰੀਬਨ ਜਿੰਨੇ ਵੀ ਬਾਜ਼ਾਰ ਆ, ਮਾਰਕੀਟਸ ਜਿੰਨੀਆਂ ਜਿੱਥੇ ਪਬਲਿਕ ਦੀ ਜ਼ਿਆਦਾ ਲੋਕਾਂ ਦੀ ਆਵਾਜਾਈ ਹੈਗੀ ਆ, ਸਾਰੇ ਅਸੀਂ ਤਕਰੀਬਨ ਸਾਰੇ ਦਿਨ ਦੇ ਵਿੱਚ ਪੂਰੇ ਦੇ ਵਿੱਚ ਅਸੀਂ ਕਵਰ ਕਰਦੇ ਹੀ ਕਰਦੇ ਹਾਂ।
ਵਾਈਟ ਲਾਈਨ ਦੀ ਸਾਈਡ ਤੇ ਵਾਈਟ ਲਾਈਨ ਦੀ ਗੱਲ ਕਰੀਏ ਤਾਂ ਉੱਥੇ ਜਿਹੜੀਆਂ ਗੱਡੀਆਂ ਲਾਣਾ ਮਨਾ ਹੈ, ਲੇਕਿਨ ਉੱਥੇ ਵੀ ਦੇਖਿਆ ਗਿਆ ਤੇ ਚੱਲਣ ਦੀ ਵੀ ਜਿਹੜੀ ਇੰਨੀ ਪ੍ਰੋਬਲਮ ਆਉਂਦੀ ਹੈ, ਗੱਡੀਆਂ ਜਿਹੜੀਆਂ ਪਾਰਕ ਕੀਤੀਆਂ ਹੋਈਆਂ ਨੇ।
ਐਕਚੁਅਲੀ ਮੈਡਮ, ਵਾਈਟ ਲੇਨ ਦਾ ਮਤਲਬ ਹੁੰਦਾ ਵਾ ਕਿ ਵਾਈਟ ਲੇਨ ਜਦੋਂ ਤੁਹਾਨੂੰ ਕੋਈ ਐਮਰਜੈਂਸੀ ਕਾਲ ਆਉਂਦੀ ਜਾਂ ਐਮਰਜੈਂਸੀ ਕੋਈ ਪ੍ਰੋਬਲਮ ਹੋ ਜਾਂਦੀ ਆ ਤੇ ਉਹ ਫਿਰ ਅਸੀਂ ਉੱਥੇ ਗੱਡੀ ਪਾਰਕ ਕਰ ਸਕਦੇ ਹਾਂ। ਪਰ ਪੁਰਾਣਾ ਸ਼ਹਿਰ ਹੋਣ ਕਾਰਨ ਪਾਰਕਿੰਗ ਦੀ ਸਮੱਸਿਆ ਕਾਫੀ ਜ਼ਿਆਦਾ, ਕਿਉਂਕਿ ਪਾਰਕਿੰਗ ਹੈ ਨਹੀਂ। ਔਰ ਸਾਡੀ ਇਹ ਵੀ ਕੋਸ਼ਿਸ਼ ਹੈਗੀ ਹੈ ਕਿ ਜਿਹੜੀ ਵਾਈਟ ਲੇਨ ਵੀ ਲੱਗੀ ਹੋਈ ਆ, ਉਹ ਤੋਂ ਵੀ ਥੋੜ੍ਹੀ ਜਿਹੀ ਹਟ ਕੇ ਗੱਡੀ ਲਾਈ ਜਾਵੇ, ਕਿਉਂਕਿ ਜਿੰਨੀ ਜਿਹੜੀਆਂ ਇਨਕਰੋਚਮੈਂਟ ਆ ਨਾ, ਜਿੰਨੀ ਇਨਕਰੋਚਮੈਂਟ ਜਲਦੀ ਖਤਮ ਹੋਊਗੀ, ਦੁਕਾਨ ਦੇ ਬਾਹਰ ਸਮਾਨ ਔਰ ਉਸ ਤੋਂ ਬਾਅਦ ਰੇਹੜੀ, ਇਹ ਸਿਸਟਮ ਖਤਮ ਹੋਊਗਾ ਤੇ ਜਿਹੜੀ ਗੱਡੀ ਵੀ ਆ ਉਹ ਵੀ ਆਰਾਮ ਨਾਲ ਪਾਰਕ ਹੋ ਸਕਦੀ ਆ ਔਰ ਜਿਹੜੀ ਟ੍ਰੈਫਿਕ ਆ ਸਮੂਥਲੀ ਚੱਲ ਸਕਦੀ ਹੈ।
ਮੈਡਮ, ਰੇਹੜੀ ਫੜੀ ਵਾਲਿਆਂ ਦਾ ਵੀ ਇੱਕ ਹੁੰਦਾ ਹੈ ਕਿ ਸਰ ਉਹ ਕਹਿੰਦੇ ਨੇ ਕਿ ਸਾਨੂੰ ਜਗ੍ਹਾ ਹੀ ਨਹੀਂ ਪ੍ਰੋਵਾਈਡ ਕੀਤੀ ਜਾਂਦੀ, ਕਿਉਂਕਿ ਅਸੀਂ ਵੀ ਰੋਜ਼ ਉਹੀ ਕਮਾਉਣਾ ਤੇ ਉਹੀ ਖਾਣਾ, ਲੇਕਿਨ ਜਗ੍ਹਾ ਹੀ ਨਹੀਂ ਮਿਲਦੀ, ਜਿਸ ਕਰਕੇ ਉਹਨਾਂ ਵਿੱਚ ਵੀ ਕਾਫੀ ਰੋਸ ਹੁੰਦਾ ਕਿ ਸਾਡੀਆਂ ਰੋਜ਼ ਰੇਹੜੀਆਂ ਚੁਕਾ ਦਿੱਤੀਆਂ ਜਾਂਦੀਆਂ।
ਮੈਡਮ ਨਹੀਂ, ਵੇਖੋ, ਚੁਕਾਉਣ ਦੀ ਗੱਲ ਨਹੀਂ ਹੈਗੀ। ਕੁਝ ਜਗ੍ਹਾ ਤੇ ਇਸ ਤਰ੍ਹਾਂ ਕਰਦੇ, ਜਿਵੇਂ ਰਾਤੀ ਅਸੀਂ ਗਏ ਸੀਗੇ, ਰਾਤੀ ਸਾਡਾ ਦਰਬਾਰ ਸਾਹਿਬ ਹਾਲ ਗੇਟ ਵਾਲੇ ਪਾਸੇ ਅਸੀਂ ਗਏ। ਜਦੋਂ ਮੈਂ ਰਾਤੀ ਮੈਨੂੰ ਲੱਗਦਾ ਸੀ 9:30, 8:30, 9 ਵਜੇ ਨਾਲ ਹੀ ਮੈਂ ਆਈ ਹੋਊਂਗੀ, ਰਾਮਬਾਗ ਤੋਂ ਲੈ ਕੇ ਤੇ ਹਾਲ ਗੇਟ ਤੱਕ ਜਿਹੜੀ ਸਾਈਡ ਤੋਂ ਰੋਡ ਜਾਂਦੀ ਹੈ, ਤਕਰੀਬਨ ਜਿੰਨੀਆਂ ਵੀ ਰੇਹੜੀਆਂ ਸੀਗੀਆਂ, ਉਹਨਾਂ ਨੇ ਦੁਕਾਨਾਂ, ਮਤਲਬ ਉਹਨਾਂ ਨੇ ਰੋਡ ਦੇ ਉੱਤੇ ਰੇਹੜੀਆਂ ਲਾਈਆਂ ਸੀ, ਜਿਹਦੇ ਨਾਲ ਦੋਵੇਂ ਪਾਸੇ ਉਹ ਟ੍ਰੈਫਿਕ, ਕਿਉਂਕਿ ਰੋਡ ਸਿੰਗਲ ਹੀ ਆ, ਆਉਣ ਜਾਣ ਵਾਲੀਆਂ ਉੱਥੋਂ ਹੀ ਆਉਂਦੇ ਜਾਂਦੇ। ਜਦੋਂ ਉਹ ਰੇਹੜੀਆਂ ਵਿੱਚ ਲਿਆਉਂਦੇ ਉਦੋਂ ਸਾਨੂੰ ਪ੍ਰੋਬਲਮ ਆਉਂਦੀ, ਜਦੋਂ ਕਿ ਪਿੱਛੇ ਬਹੁਤ ਸਾਰੀ ਜਗ੍ਹਾ ਖਾਲੀ ਹੋਈ ਸੀ। ਔਰ ਮੇਰੀ ਸਾਰੇ ਰੇਹੜੀ ਵਾਲਿਆਂ ਨੂੰ ਇਹੋ ਰਿਕੁਐਸਟ ਆ, ਜਿੱਥੇ ਵੀ ਜਿਹੜੀਆਂ ਪੁਰਾਣੇ ਸਮੇਂ ਤੋਂ ਰੇਹੜੀਆਂ ਲੱਗਦੀਆਂ ਵਾ, ਉਹ ਬਿਲਕੁਲ ਦੀਵਾਰ ਦੇ ਨਾਲ, ਕੰਧ ਜਿਹੜੀ ਜਾਂ ਦੀਵਾਰ ਜਿਹੜੀ ਉਹਦੇ ਨਾਲ ਹੋਣ, ਤਾਂ ਜੋ ਜਿਹੜੀ ਆ ਟ੍ਰੈਫਿਕ ਸਮੂਥਲੀ ਚੱਲਦੀ ਰਹੇ। ਜੇ ਉਹ ਉੱਥੇ ਆਪਾਂ ਗੱਲ ਕਰੀਏ ਤੇ ਨਾਲ ਫੁੱਟਪਾਥ ਤੇ ਜਿਹੜੀ ਜਗ੍ਹਾ ਹੈਗੀ ਅੱਗੇ, ਉਹ ਜਿਹੜੀ ਉੱਥੇ ਗੱਡੀ ਆਰਾਮ ਨਾਲ ਪਾਰਕ ਹੋ ਸਕਦੀ ਹੈ, ਜਿਹਦੇ ਨਾਲ ਜਿਹੜੀ ਆ ਟ੍ਰੈਫਿਕ ਦੀ ਸਮੱਸਿਆ ਉਹ ਨਹੀਂ ਹੋਊਗੀ। ਜੇ ਇਹ ਤੰਗ ਕਰਨਗੇ ਤਾਂ ਫਿਰ ਬਿਲਕੁਲ ਤੰਗ, ਅਸੀਂ ਵੀ ਤੰਗ ਕਰਾਂਗੇ, ਫਿਰ ਨਹੀਂ, ਮਤਲਬ ਫਿਰ ਬਰਦਾਸ਼ਤ ਤੋਂ ਬਾਹਰ ਹੋ ਜਾਊਗਾ ਵੀ ਜਦੋਂ ਪੁਲਿਸ ਹੋਈ ਤੁਸੀਂ ਆ ਗਏ, ਜਦੋਂ ਨਹੀਂ ਹੋਈ ਉਹ ਤੁਸੀਂ ਰੇਹੜੀਆਂ ਲਿਆ ਕੇ ਤੇ ਮੁੜ ਕੇ ਬਾਹਰ ਲਾਤੀਆਂ। ਉਹ ਜੇ ਐਵੇਂ ਦੀ ਕਰੋਗੇ ਤੇ ਰੇਹੜੀਆਂ ਕਾਰਪੋਰੇਸ਼ਨ ਰਾਹੀਂ ਸਾਰੀਆਂ ਚੁਕਾਵਾਂਗੇ, ਜਿੱਥੇ ਜਿੱਥੇ ਪ੍ਰੋਬਲਮ ਕ੍ਰੀਏਟ ਕਰਨਗੇ।
ਪੰਜਾਬ ਪੁਲਿਸ ਦੀ ਗੱਲ ਕਰੀਏ ਤੇ ਲਗਾਤਾਰ ਲੋਕਾਂ ਦੀ ਸੁਵਿਧਾ ਲਈ ਅੱਗੇ ਆਉਂਦੀ ਹੈ, ਲੇਕਿਨ ਹੁਣ ਅਸੀਂ ਵੀ ਜਦੋਂ ਤੁਰਦੇ ਆ ਰਹੇ ਦੇਖਿਆ ਕਿ ਕੁਝ ਲੋਕ ਤੁਹਾਨੂੰ ਵੇਖ ਕੇ ਕਿ ਇੰਨਾ ਟੀਮ ਜਿਹੜੀ ਆ ਰਹੀ ਹੈ, ਮੂੰਹ ਮੋੜ ਲੈਂਦੇ ਨੇ ਔਰ ਪਿੱਛੇ ਚੱਲ ਜਾਂਦੇ, ਆਪਣਾ ਜਿਹੜਾ ਰਸਤਾ ਹੈ ਉਹੀ ਬਦਲ ਲੈਂਦੇ ਨੇ ਕਿ ਕਿਤੇ ਸਾਨੂੰ ਫੜ ਨਾ ਲੈਣ। ਉਹਨਾਂ ਨੂੰ ਇੱਕ ਡਰ ਪੈ ਜਾਂਦਾ ਹੈ। ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਇੱਕ?
ਮੈਡਮ ਵੇਖੋ, ਡਰਨਾ ਨਹੀਂ ਚਾਹੀਦਾ, ਪੁਲਿਸ ਦੀ ਹੈਲਪ ਕਰਨੀ ਚਾਹੀਦੀ ਆ। ਜੇ ਤੁਹਾਡੇ ਕੋਲ, ਮੇਰੀ ਇੱਕ ਚੀਜ਼ ਹੈਗੀ ਹੈ, ਜੇ ਤੁਹਾਡੇ ਕੋਲ ਡਾਕੂਮੈਂਟ ਹੈਗੇ ਆ, ਤੁਸੀਂ ਆਪਣੇ ਫੋਨ ਦੇ ਵਿੱਚ ਰੱਖੋ, ਫੋਨ ਦੇ ਵਿੱਚ ਜਾਂ ਐਪ ਵਿੱਚ ਹੋ ਗਏ, ਡਿਜੀ ਲਾਕਰ ਹੋ ਗਏ, ਦੋਵਾਂ 'ਚ ਇੱਕ, ਨਹੀਂ ਤੇ ਆਪਣੇ ਕੋਈ ਵੀ ਆਪਣੇ ਫੋਟੋ ਕਲਿੱਕ ਕਰਕੇ ਵਿੱਚ ਰੱਖ ਸਕਦੇ ਹੋ, ਮੰਨਣਯੋਗ ਆ। ਪਰ ਜਿੰਨੇ ਵੀ ਕਹਿੰਦੇ ਨਾ ਆਪਾਂ ਪ੍ਰੋਪਰ ਤੁਹਾਡੇ ਡਾਕੂਮੈਂਟ ਹੋਣ, ਤੁਹਾਡੀ ਨੰਬਰ ਪਲੇਟ ਸਹੀ ਹੋਵੇ, ਹੈਲਮਟ ਜਿਹਦੀ ਕਟਿੰਗ ਆ ਉਹਨੇ ਹੈਲਮਟ ਪਾਇਆ ਹੋਵੇ, ਕਾਰ ਵਾਲੇ ਨੇ ਸੀਟ ਬੈਲਟ ਲਾਈ ਹੋਵੇ। ਜੇ ਆਪਾਂ ਚੰਡੀਗੜ੍ਹ ਜਾ ਕੇ ਰੂਲ ਰੈਗੂਲੇਸ਼ਨ ਨੂੰ ਫੋਲੋ ਕਰਦੇ ਤੇ ਪੰਜਾਬ 'ਚ ਨਹੀਂ ਕਰ ਸਕਦੇ? ਇਹਨਾਂ ਦੀ ਸੇਫਟੀ ਵਾਸਤੇ ਹੀ ਆ ਤੇ ਉਹ ਜ਼ਰੂਰੀ ਆ ਕਿ ਇਵੇਂ ਦੇ ਕੰਮ ਜਿਹੜੇ ਆ ਉਹ ਨਾ ਕਰਨ। ਜੇ ਇਹ ਕੰਮ ਕਰਨਗੇ ਹੁਣ ਤੇ ਜੇ ਰੋਡ ਤੇ ਆ, ਬਾਅਦ 'ਚ ਅਸੀਂ ਪੁਆਇੰਟ ਲਾ ਲਾ ਕੇ ਮੁੜ ਕੇ ਅਸੀਂ ਦੋ ਦੋ ਤਿੰਨ ਤਿੰਨ ਜਗ੍ਹਾ ਤੇ ਕਰਾਂਗੇ। ਇੱਕ ਇੱਕ ਸਾਈਡ ਤੋਂ ਦੌੜ ਕੇ ਤੇ ਅੱਗੇ ਜਾ ਕੇ ਕੈਚ ਜ਼ਰੂਰ ਹੋਣਗੇ।
ਇੱਕ ਮੈਸੇਜ ਉਹਨਾਂ ਬੱਚਿਆਂ ਲਈ ਜਿਹੜੇ 18 ਸਾਲ ਤੋਂ ਘੱਟ ਉਮਰ ਦੇ ਨੇ, ਲੇਕਿਨ ਉਹ ਵੀ ਟ੍ਰਿਪਲਿੰਗ ਕਰਦੇ ਹੋਏ ਨਜ਼ਰ ਆਉਂਦੇ ਨੇ ਸਕੂਲਾਂ ਦੇ ਬੱਚਿਆਂ ਲਈ, ਜਿਨ੍ਹਾਂ ਨਾਲ ਕਾਫੀ ਸਾਰੇ ਹਾਦਸੇ ਦੇਖਣ ਨੂੰ ਮਿਲਦੇ।
ਨਹੀਂ ਮੈਡਮ, ਬਿਲਕੁਲ ਨਹੀਂ। ਵੇਖੋ, ਇਹ ਚੀਜ਼ਾਂ ਹੁਣ ਤੇ ਅਸੀਂ ਮਾਰਕੀਟਸ ਵਿੱਚ ਚੱਲ ਰਹੇ ਨਾ, ਆਲਰੇਡੀ ਅਸੀਂ ਸ਼ੁਰੂ ਕਰਨੀਆਂ ਦੁਪਹਿਰ ਵੇਲੇ ਜਦੋਂ ਛੁੱਟੀ ਦੇ ਟਾਈਮ ਹੋਣਾ। ਜਿੱਥੇ ਵੀ ਬੱਚੇ ਸਵੇਰੇ ਸਕੂਲ ਲੱਗਦਾ ਜਾਂ ਛੁੱਟੀ ਟਾਈਮ ਜਿਹੜੀ ਵੀ ਟ੍ਰਿਪਲਿੰਗ ਕਰਦੇ ਆ, ਇਹ ਉਹਨਾਂ ਨੂੰ ਮਤਲਬ ਉਹਨਾਂ ਦਾ 100% ਜਿਹੜੀ ਆ, ਜੇ 18 ਸਾਲ ਤੋਂ ਜੇ ਅੰਡਰ ਏਜ ਹੈਗੇ ਤੇ ਉਹ ਮਾਂ-ਬਾਪ ਤੇ ਪਰਚਾ ਦਰਜ ਹੁੰਦਾ। ਤੇ ਉਹ ਇਸ ਚੀਜ਼ ਨੂੰ ਇਹ ਜ਼ਿਆਦਾ ਅਵੇਅਰਨੈਸ ਜਿਹੜੀ ਆ, ਵੈਸੇ ਐਜੂਕੇਸ਼ਨ ਸੈੱਲ ਸਾਡਾ ਜਿਹੜਾ ਵਾ ਟ੍ਰੈਫਿਕ ਦਾ, ਉਹ ਸਕੂਲ ਦੇ ਵਿੱਚ ਜਾ ਕੇ ਐਜੂਕੇਟ ਕਰਦਾ ਵੀ ਆ, ਪ੍ਰੇਅਰ ਦੇ ਵਿੱਚ ਵੀ ਕਰਦਾ ਵਾ, ਕਿਸੇ ਜਦੋਂ ਸੈਟਰਡੇ ਨੂੰ ਮੀਟਿੰਗ, ਪੇਰੈਂਟਸ ਮੀਟਿੰਗ ਹੁੰਦੀ, ਉਦੋਂ ਵੀ ਕਰਦਾ। ਔਰ ਮੈਂ ਇਹ ਰਿਕੁਐਸਟ ਕਰੂੰਗੀ ਪੇਰੈਂਟਸ ਨੂੰ, ਪ੍ਰਿੰਸੀਪਲ ਨੂੰ, ਸਕੂਲ ਟੀਚਰ ਨੂੰ, ਇਹਨਾਂ ਨੂੰ ਰਿਕੁਐਸਟ ਕਰੂੰਗੀ ਕਿ ਬੱਚਿਆਂ ਦੇ ਵਿੱਚ ਇਹ ਜ਼ਰੂਰ ਜਦੋਂ ਤੁਸੀਂ ਕਲਾਸ ਜਾਂ ਸਵੇਰੇ ਪ੍ਰੇਅਰ ਹੁੰਦੀ ਆ, ਤੁਸੀਂ ਸਾਡੇ ਨਾਲ ਵੀ ਕੰਟੈਕਟ ਕਰ ਸਕਦੇ ਆ ਕਿ ਸਾਡੀ ਐਜੂਕੇਸ਼ਨ ਟੀਮ ਵੀ ਆਊਗੀ। ਤੁਸੀਂ ਵੀ ਬੱਚੇ ਨੂੰ ਅਵੇਅਰ ਕਰੋ ਕਿ ਟ੍ਰਿਪਲਿੰਗ ਬਿਲਕੁਲ ਅਲਾਉ ਨਹੀਂ ਹੈਗੀ। ਨਹੀਂ ਤੇ ਜਿਹੜੇ ਛੋਟੇ ਬੱਚੇ ਆ, ਉਹ ਜਿਹੜੇ ਅੰਡਰ 17 ਹੋ ਗਏ, 17, 16 ਹੋ ਗਏ, ਉਹ ਲਰਨਿੰਗ ਲਾਇਸੈਂਸ ਜ਼ਰੂਰ ਲੈਣ ਤਾਂ ਜੋ ਜਿਹੜੀ ਕੋਈ ਵੀ ਕਿਸੇ ਨੂੰ ਪ੍ਰੋਬਲਮ ਨਾ ਹੋਵੇ, ਕਿਉਂਕਿ ਬੱਚੇ ਜਦੋਂ ਵੀ ਗੱਡੀ ਚਲਾਉਂਦੇ, ਛੋਟੇ ਬੱਚੇ ਜਿਹੜੇ ਖਾਸ ਕਰਕੇ ਚਲਾਉਂਦੇ ਆ, ਬਹੁਤ ਫਾਸਟ ਡਰਾਈਵ ਕਰਦੇ ਆ ਤੇ ਉਹਦੇ ਨਾਲ ਕੋਈ ਵੀ ਜਿਹੜੀ ਹੈ ਨਾ ਪ੍ਰੋਬਲਮ ਜਲਦੀ ਹੋ ਸਕਦੀ ਹੈ। ਮੇਰੀ ਇਹੋ ਹੀ ਸੋਚ ਹੈਗੀ ਹੈ ਕਿ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਜਿਹੜਾ ਐਕਸੀਡੈਂਟ ਨਹੀਂ ਹੋਣਾ ਚਾਹੀਦਾ ਔਰ ਉਹ ਹੋਣਾ ਵੀ ਨਹੀਂ ਚਾਹੀਦਾ। ਤੁਸੀਂ 40, 45 ਦੀ 40 ਸਪੀਡ ਦੇ ਵਿੱਚ ਚੱਲੋ। ਆਲਰੇਡੀ ਅਸੀਂ ਜਿਹੜੇ ਆ ਨਾ ਸਪੀਡ ਲਿਮਟ ਦੇ ਵੀ ਬੋਰਡ ਲਾਉਣ ਲੱਗੇ ਤੇ ਉਹਦੇ ਨਾਲ ਅਸੀਂ ਜਿਹੜੇ ਫਾਸਟ ਸਪੀਡ ਦੇ ਵਿੱਚ ਆਉਂਦੇ ਆ, ਉਹਦੇ ਅਸੀਂ ਚਲਾਨ ਕੱਟਣੇ ਵੀ ਸ਼ੁਰੂ ਕਰ ਦੇਣੇ ਆ ਹੁਣ ਜਲਦੀ ਤੋਂ ਜਲਦੀ। ਸਾਡੀ ਕੋਸ਼ਿਸ਼ ਹੈਗੀ ਕਿ ਜਲਦੀ ਤੋਂ ਜਲਦੀ ਸਪੀਡ ਲਿਮਟ ਦੇ ਲੱਗ ਜਾਣ ਤਾਂ ਜੋ ਜਿਹੜੇ ਅਵੇਅਰ ਹੋ ਜਾਣ। ਔਰ ਟ੍ਰਿਪਲ ਰਾਈਡਿੰਗ, ਦੋ ਤਿੰਨ ਚੀਜ਼ਾਂ ਮੈਡਮ, ਟ੍ਰਿਪਲ ਰਾਈਡਿੰਗ, ਕਾਲੀਆਂ ਫਿਲਮਾਂ, ਕਾਲੀਆਂ ਜਾਲੀਆਂ ਤੇ ਬੁਲਟ ਪਟਾਕੇ ਤੇ ਰੈਸ਼ ਡਰਾਈਵਿੰਗ ਬਿਲਕੁਲ ਨਹੀਂ ਬਰਦਾਸ਼ਤ ਤੋਂ ਬਾਹਰ ਹੋਊਗੀ। ਬੰਦ ਕੀਤੇ ਜਾਣਗੇ ਉਹਨਾਂ ਦੇ ਮੋਟਰਸਾਈਕਲ, ਜੇ ਇਸ ਤੋਂ ਬਾਅਦ 'ਚ ਵੀ ਕੋਈ ਸੁਣ ਕੇ ਵੀ ਬੰਦਾ ਇਸ ਚੀਜ਼ ਨੂੰ ਇਗਨੋਰ ਕਰਦਾ।
Thank you so much, ma'am, ਗੱਲਬਾਤ ਕਰਨ ਦੇ ਲਈ। ਤੇ ਇਹ ਸੀਗੇ ਸਾਡੇ ਨਾਲ ਮੈਮ ADCP traffic ma'am Amandeep Kaur. ਕਿਉਂਕਿ ਜਾਨ ਹੈ ਤੇ ਜਹਾਨ ਹੈ ਤੇ ਲੋਕਾਂ ਦੀ ਜ਼ਿੰਦਗੀ ਨੂੰ ਹੀ ਬਚਾਉਣ ਦੇ ਲਈ ਇੱਕ ਪੰਜਾਬ ਪੁਲਿਸ ਦੇ ਵੱਲੋਂ, ਟ੍ਰੈਫਿਕ ਪੁਲਿਸ ਦੇ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ, ਜਿਸ ਦੇ ਨਾਲ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਹੈ ਕਿ ਐਨਰੋਚਮੈਂਟ ਦੀ ਜਿਹੜੀ ਪ੍ਰੋਬਲਮ ਆਉਂਦੀ ਹੈ, ਜਿਸ ਦੇ ਨਾਲ ਕਈ ਲੋਕ ਹਾਦਸੇ ਦਾ ਸ਼ਿਕਾਰ ਹੋ ਜਾਂਦੇ, ਤੇ ਉਹਨਾਂ ਦੀਆਂ ਜ਼ਿੰਦਗੀ ਨੂੰ ਹੀ ਬਚਾਉਣ ਲਈ, ਬੱਚਿਆਂ ਦੀ ਜ਼ਿੰਦਗੀ ਨੂੰ ਬਚਾਉਣ ਲਈ, ਤਾਂ ਜੋ ਕਿਸੇ ਵੀ ਪ੍ਰਕਾਰ ਦਾ ਲੋਕ ਜਿਹੜੇ ਨੇ ਹਾਦਸੇ ਦਾ ਸ਼ਿਕਾਰ ਨਾ ਹੋਏ, ਉਹਨਾਂ ਦੇ ਲਈ ਪੰਜਾਬ ਪੁਲਿਸ ਦਾ ਇਹ ਨੇਕ ਉਪਰਾਲਾ, ਜੋ ਕਿ ਸੜਕਾਂ ਤੇ ਉਤਰ ਕੇ ਇਹ ਇੱਕ ਲੇਡੀ ਸਿੰਘਮ ਦੇ ਤੌਰ ਤੇ ਮੈਡਮ ADCP Amandeep Kaur ਕੰਮ ਕਰ ਰਹੇ ਨੇ ਤੇ ਲਗਾਤਾਰ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਇਹੀ ਕਹਿ ਰਹੇ ਨੇ ਕਿ ਲਗਾਤਾਰ ਤੁਸੀਂ ਟ੍ਰੈਫਿਕ ਰੂਲਸ ਜਿਹੜੇ ਨੇ ਉਹਨਾਂ ਨੂੰ ਫੋਲੋ ਕਰੋ ਤੇ ਐਨਰੋਚਮੈਂਟ ਦੀ ਜਿਹੜੀ ਸਮੱਸਿਆ ਹੈ ਉਹਨੂੰ ਬਹੁਤ ਹੀ ਜਲਦ ਅੰਮ੍ਰਿਤਸਰ ਸ਼ਹਿਰ ਦੇ ਵਿੱਚੋਂ ਖਤਮ ਕਰਕੇ ਅੰਮ੍ਰਿਤਸਰ ਸ਼ਹਿਰ ਨੂੰ ਸਮਾਰਟ ਸਿਟੀ ਬਣਾਇਆ ਜਾਵੇਗਾ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, Great Punjab TV, Amritsar.